PNO media group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ ਸੁਖਨੈਬ ਸਿੰਘ ਸਿੱਧੂ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਪੰਜਾਬ ਜਾਂ ਦੇਸ਼ ਜਾਂ ਦੁਨੀਆ ਦੇ ਅਹਿਮ ਮਸਲੇ ਤੁਹਾਡੇ ਸਾਹਮਣੇ ਰੱਖਦੇ ਰਹੀਏ, ਉਹ ਗੱਲਾਂ ਜੋ ਕੁਝ ਵਾਪਰ ਰਿਹਾ ਉਹਨਾਂ ਤੋਂ ਸੁਚੇਤ ਕਰਦੇ ਰਹੀਏ। ਇਸੇ ਲੜੀ ਦੇ ਤਹਿਤ ਅੱਜ ਦੀ ਗੱਲਬਾਤ ਅਸੀਂ ਲੈ ਕੇ ਆ ਰਹੇ ਹਾਂ। ਪੱਛਮੀ ਬੰਗਾਲ ਦੇ ਵਿੱਚ ਵੋਟਰਾਂ ਦੀ ਲਿਸਟ ਹੈ ਜਿਹੜੀ, ਉਸ ਦੇ ਵਿੱਚ ਹੁਣ ਜਿਹੜੀ ਸੋਧ ਸੁਧਾਈ SIR ਦੇ ਨਾਂ ਤੇ ਕੀਤੀ ਜਾ ਰਹੀ ਹੈ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਵੋਟਰਾਂ ਦਾ ਨਾਮ ਸੂਚੀ ਦੇ ਵਿੱਚੋਂ ਕੱਟ ਦਿੱਤਾ ਗਿਆ। ਇਹ ਸਾਰੀਆਂ ਗੱਲਾਂ ਕਰਨ ਦੇ ਵਾਸਤੇ ਸੀਨੀਅਰ ਜਰਨਲਿਸਟ ਸੰਤੋਖ ਸਿੰਘ ਗਿੱਲ ਆਪਣੇ ਨਾਲ ਸ਼ਾਮਲ ਹੋਣਗੇ ਤੇ ਉਹਨਾਂ ਦੇ ਨਾਲ ਆਪਾਂ ਇਹ ਗੱਲਬਾਤ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਆਹ ਕਿਤਾਬ ਜੀਓ ਪੋਲਿਟਿਕਸ, ਇਹ ਤੁਹਾਨੂੰ ਪੜ੍ਹਨ ਦੀ ਲੋੜ ਆ। ਸਾਡੇ ਆਲੇ ਦੁਆਲੇ ਕੀ ਵਾਪਰ ਰਿਹਾ ਹੈ, ਕਿਹੜੇ ਕਾਰਨਾਮੇ ਹੋ ਰਹੇ ਨੇ, ਕਿਹੜੇ ਤਰੀਕੇ ਦੇ ਨਾਲ ਸਾਡੀਆਂ ਜ਼ਮੀਨਾਂ ਜਾਇਦਾਦਾਂ ਜਾਂ ਹੋਰ ਚੀਜ਼ ਨੂੰ ਹਥਿਆਇਆ ਜਾ ਰਿਹਾ, ਸੋਰਸਸ ਦੀ ਨਿਲਾਮੀ ਕੀਤੀ ਜਾ ਰਹੀ ਹੈ, ਜੀਓ ਪੋਲਿਟਿਕਸ ਦੱਸਦੀ ਹੈ। ਜੀਓ ਪੋਲਿਟਿਕਸ ਤੋਂ ਅਗਲੀ ਕਿਤਾਬ ਹੈ ਰੇਪ ਆਫ ਹਿਸਟਰੀ, ਇਹ ਹੋਰ ਵੀ ਖੁਲਾਸੇ ਕਰਨ ਦੇ ਸਮਰੱਥ ਹੈ। ਇਹ ਦੋਵੇਂ ਕਿਤਾਬਾਂ ਤੋਂ ਬਿਨਾਂ ਬਹੁਤ ਸਾਰੀਆਂ ਕਿਤਾਬਾਂ ਸਾਡੇ ਕੋਲੇ ਸ਼ਾਮਲ ਹੈ। ਸਕਰੀਨ ਦੇ ਉੱਤੇ ਨੰਬਰ ਹੈ 9417525762, 9417525762। ਇਸ ਨੰਬਰ ਦੇ ਉੱਤੇ WhatsApp ਕਰੋਗੇ ਤਾਂ ਆਰਡਰ ਵੀ ਕਰ ਸਕਦੇ ਹੋ, ਨਾਲ ਹੋਰ ਕਿਤਾਬਾਂ ਦੀ ਲਿਸਟ ਵੀ ਤੁਹਾਡੇ ਕੋਲੇ ਪਹੁੰਚੂਗੀ। ਤੇ ਹੁਣ ਗੱਲਬਾਤ ਦਾ ਸਿਲਸਿਲਾ ਸੰਤੋਖ ਸਿੰਘ ਗਿੱਲ, ਸੀਨੀਅਰ ਜਰਨਲਿਸਟ, ਜਿਹੜੇ ਇੰਡੀਅਨ ਨੈਸ਼ਨਲ ਜਰਨਲਿਸਟ ਯੂਨੀਅਨ ਹੈ ਜਿਹੜੀ, ਉਸ ਦੇ ਨਾਲ ਵੀ ਜੁੜੇ ਆ, ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਸਕੱਤਰ ਜਨਰਲ ਨੇ, ਉਹ ਇਸ ਵਕਤ ਆਪਣੇ ਨਾਲ ਸ਼ਾਮਲ ਹੈ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਜਿਵੇਂ ਬਿਹਾਰ ਦੇ ਵਿੱਚ ਹੋਇਆ ਜੀ, ਉਵੇਂ ਹੀ ਬੰਗਾਲ ਦੇ ਵਿੱਚ ਹੋ ਰਿਹਾ। ਪੱਛਮੀ ਬੰਗਾਲ ਦੇ ਵਿੱਚ ਉਸ ਤੋਂ ਕਿਤੇ ਵੱਡੇ ਪੱਧਰ ਦੇ ਉੱਤੇ ਹੋ ਰਿਹਾ SIR ਦੇ ਨਾਂ ਦੇ ਉੱਤੇ। ਸੋ ਕੀ ਕੁਝ ਹੋ ਰਿਹਾ ਇਹ ਖੁਲਾਸੇ ਤੁਸੀਂ ਕਰੋਗੇ। ਮੈਨੂੰ ਪਤਾ ਲੱਗਿਆ ਕਿ ਉੱਥੇ ਜਿਹੜੇ ਵੋਟਰ ਨੇ 7 ਕਰੋੜ ਤੇ ਕੁਝ ਲੱਖ ਜਿਹੜੇ ਰਜਿਸਟਰਡ ਨੇ, ਉਹਨਾਂ ਦੇ ਵਿੱਚੋਂ ਹੁਣ ਕਿੰਨੇ ਆ ਜਿਹੜੇ ਉਹ ਬਾਹਰ ਕੀਤੇ ਜਾਣਗੇ ਇਸ ਤਰੀਕੇ ਦੇ ਨਾਲ?
ਸੋ ਰਾਮ ਜੀ ਦੇਖੋ, 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ ਉਸ ਵੇਲੇ 7 ਕਰੋੜ 7 ਲੱਖ ਵੋਟਰ ਰਜਿਸਟਰਡ ਸੀਗੇ
ਜੀ, ਜੀ।
ਤੇ ਜੇ ਬੰਗਾਲ ਦੀ ਜਨਸੰਖਿਆ ਦੀ ਵੀ ਗੱਲ ਪਹਿਲਾਂ ਹੀ ਕਰ ਲਈਏ ਤਾਂ ਚੰਗਾ ਹੈ, ਕਿਉਂਕਿ ਜਿਹੜੀ ਜਨਸੰਖਿਆ 2011 ਦੇ ਵਿੱਚ ਜਨਗਣਨਾ ਦੇ ਆਧਾਰ ਤੇ ਉੱਥੇ ਦਰਜ ਕੀਤੀ ਗਈ ਸੀ ਉਹ 9 ਕਰੋੜ 12 ਲੱਖ ਸੀ।
ਜੀ ਜੀ।
ਤੇ ਉਦੋਂ ਬਾਅਦ ਜਨਗਣਨਾ ਹੋਈ ਨਹੀਂ, ਕਿਉਂਕਿ ਜਨਗਣਨਾ ਜਦੋਂ ਹੋਣੀ ਸੀ ਉਦੋਂ ਕਰੋਨਾ ਸਾਹਿਬ ਆ ਗਏ ਤੇ ਕਰੋਨਾ ਸਾਹਿਬ ਨੇ ਸਾਰੇ ਕਾਸੇ ਨੂੰ ਜਿੰਦੇ ਲਵਾਤੇ, ਤੇ ਸਰਕਾਰ ਵੈਸੇ ਹੀ ਨਹੀਂ ਚਾਹੁੰਦੀ ਹੈ ਵੀ ਲੋਕਾਂ ਨੂੰ ਅਸਲ ਅੰਕੜੇ ਲੋਕਾਂ ਦੇ ਸਾਹਮਣੇ ਆਉਣ, ਇਸ ਕਰਕੇ ਸਰਕਾਰ ਨੇ ਟਾਲਾ ਹੀ ਵੱਟ ਲਿਆ।
ਹੂੰ ਹੂੰ
ਹੋਰ ਤਾਂ SIR ਤਾਂ ਕਹਿੰਦੇ ਕਰ ਸਕਦੇ ਆ, ਕੱਲੇ ਕੱਲੇ ਘਰ ਜਾ ਕੇ ਕੱਲੇ ਕੱਲੇ ਬੰਦੇ ਦਾ ਨਾਂ ਪਤਾ ਕਰ ਸਕਦੇ ਆ, ਮਰੇ ਬੰਦਿਆਂ ਨੂੰ ਲੱਭ ਸਕਦੇ ਆ, ਪਰ ਜਨਗਣਨਾ ਨਹੀਂ ਕਰਨੀ।
ਹੂੰ ਹੂੰ ਹੂੰ
ਜਨਗਣਨਾ ਨਹੀਂ ਹੋਈ, ਪਰ ਜਿਹੜੇ ਸਰਕਾਰੀ ਅੰਦਾਜ਼ੇ ਜਾਂ ਜਿਹੜੀ ਉਹ ਜਨਸੰਖਿਆ ਦੀ ਘੜੀ ਟਕ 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 ਚੱਲਦੀ ਆ, ਉਹਦੇ ਮੁਤਾਬਕ ਹੁਣ ਤੱਕ ਦੇ ਅੰਦਾਜ਼ਨ ਕਹਿ ਸਕਦੇ ਆ ਇਹਨਾਂ ਨੂੰ ਬਈ ਉੱਥੇ 9 ਕਰੋੜ 95 ਲੱਖ ਤੋਂ ਲੈ ਕੇ 10 ਕਰੋੜ 2 ਲੱਖ ਤੱਕ ਜਿਹੜੀ ਆਬਾਦੀ ਹੈਗੀ ਆ ਉੱਥੋਂ ਦੀ, ਤੇ 7 ਕਰੋੜ 60 ਲੱਖ ਪਹਿਲਾਂ ਵੋਟਰ ਸੀਗੇ।
ਹੂੰ ਹੂੰ
ਔਰ ਤੁਹਾਨੂੰ ਹੈਰਾਨੀ ਹੋਏਗੀ ਵੀ 16 ਦਸੰਬਰ ਨੂੰ, ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ 10 ਤਰੀਕ ਹੈ, ਤੇ
ਜੀ ਜੀ
ਬਸ ਅਗਲੇ 4-5 ਦਿਨਾਂ 'ਚ 16 ਦਸੰਬਰ ਨੂੰ ਡਰਾਫਟ ਸੂਚੀ ਜਿਹੜੀ ਆ ਉਹ ਪ੍ਰਕਾਸ਼ਿਤ ਕਰਨ ਲਈ ਚੋਣ ਕਮਿਸ਼ਨ ਨੇ ਕਾਹਲੀ ਨਾਲ ਪੈਰ ਪੱਟਣੇ ਸ਼ੁਰੂ ਕਰਤੇ।
ਜੀ।
ਤੇ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਬਿਆਨ ਆ ਰਹੇ ਨੇ ਜਾਂ ਸੂਤਰਾਂ ਅਨੁਸਾਰ ਜਾਣਕਾਰੀ ਸਾਂਝੀ ਕੀਤੀ ਜਾਂਦੀ, ਕਿਉਂਕਿ ਅੱਜ ਕੱਲ੍ਹ ਇੱਕ ਨਵਾਂ ਰਿਵਾਜ ਪੈ ਗਿਆ।
ਹੂੰ
ਹੁਣ ਤਾਈਂ ਤਾਂ ਚੋਣ ਕਮਿਸ਼ਨ ਅਧਿਕਾਰਤ ਤੌਰ ਤੇ ਰੋਜ਼ ਸ਼ਾਮ ਨੂੰ 5 ਵਜੇ ਜਾਂ 5:30 ਵਜੇ ਜਾਂ 6 ਵਜੇ, ਜਿੰਨੇ ਕੁ ਵਜੇ ਵੀ ਉਹਨਾਂ ਨੂੰ ਸੁਵਿਧਾ ਹੁੰਦੀ ਸੀ, ਉਸ ਵੇਲੇ ਉਹ ਪ੍ਰੈਸ ਕਾਨਫਰੰਸ ਕਰਦੇ ਸੀ ਜਾਂ ਪ੍ਰੈਸ ਨੋਟ ਜਾਰੀ ਕਰਦੇ ਸੀ।
ਹੂੰ ਜੀ
ਅੱਜ ਕੱਲ੍ਹ ਪਰਚੀਆਂ ਦੇਣ ਦਾ ਰਿਵਾਜ ਚੱਲ ਪਿਆ ਸੁਖਨੈਬ ਜੀ, ਪਰਚੀ ਦਿੰਦੇ ਨੇ ਉਹ ਵੀ ਚਹੇਤੇ ਪੱਤਰਕਾਰਾਂ ਨੂੰ, ਤੇ ਉਹ ਫਿਰ ਖਬਰਾਂ ਲੀਕ ਕਰਦੇ ਨੇ।
ਜੀ। ਅੱਛਾ।
ਤੇ ਉਸ ਤਰ੍ਹਾਂ ਦੀਆਂ ਜਿਹੜੀਆਂ ਲੀਕ ਹੋ ਰਹੀਆਂ ਖਬਰਾਂ ਨੇ, ਉਹਦੇ ਮੁਤਾਬਕ ਪਤਾ ਲੱਗਿਆ ਕਿ 16 ਦਸੰਬਰ ਨੂੰ ਡਰਾਫਟ ਸੂਚੀ ਜਾਰੀ ਕਰਨ ਲਈ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਨੇ।
ਓਕੇ। ਜੀ
ਇਹਦੇ 'ਚ ਕੌਣ-ਕੌਣ ਨਾਂ ਸ਼ਾਮਲ ਕੀਤਾ ਜਾਊਗਾ, ਕੌਣ-ਕੌਣ ਬਾਹਰ ਰਹੂਗਾ, ਇਹਦੇ ਬਾਰੇ ਹਜੇ ਭੰਬਲ ਭੂਸੇ ਵਾਲੀ ਸਥਿਤੀ ਬਣੀ ਹੋਈ ਆ। ਪਰ ਇਸ ਤੋਂ ਪਹਿਲਾਂ ਜੋ ਅੰਕੜੇ ਹੁਣ ਤੱਕ ਸਾਹਮਣੇ ਆ ਰਹੇ ਨੇ ਸੁਖਨੈਬ ਜੀ, ਪਤਾ ਇਹ ਲੱਗਿਆ ਬਈ 1 ਕਰੋੜ, ਤੁਸੀਂ ਤਾਂ ਬਿਹਾਰ ਦੀ ਗੱਲ ਕੀਤੀ ਹੈ ਨਾ, ਮੈਨੂੰ ਤਾਂ ਇਹ ਲੱਗਦਾ ਵੀ ਬਿਹਾਰ ਨਾਲੋਂ ਵੱਡੀ ਖੇਡ ਇੱਥੇ ਹੋਣ ਜਾ ਰਹੀ ਆ।
ਜੀ ਜੀ। ਪੱਛਮੀ ਬੰਗਾਲ 'ਚ।
ਕਿਉਂਕਿ ਹਾਂ, ਬਿਹਾਰ ਦੇ ਵਿੱਚ ਤਾਂ ਪਹਿਲਾਂ ਹੀ ਐਨਡੀਏ ਦੀ ਸਰਕਾਰ ਸੀ, ਇੱਥੇ ਇੱਕ ਬਣੀ ਬਣਾਈ ਸਰਕਾਰ ਦੀ ਜੜ ਪੱਟ ਕੇ ਉੱਥੇ ਐਨਡੀਏ ਦਾ ਬੂਟਾ ਲਾਉਣ ਦੀ ਤਿਆਰੀ ਹੋ ਰਹੀ ਆ।
ਜੀ।
ਤੇ ਕੁਦਰਤੀ ਗੱਲ ਆ, ਫਿਰ ਇੱਥੇ ਪਾਣੀ ਦੀ ਵੀ ਲੋੜ ਜ਼ਿਆਦਾ ਆ, ਖਾਦ ਦੀ ਵੀ ਲੋੜ ਜ਼ਿਆਦਾ ਆ।
ਹੂੰ
ਇਸੇ ਕਰਕੇ ਉੱਥੇ 70 ਲੱਖ ਨਾਂ ਕੱਟਣ ਨਾਲ ਕੰਮ ਚੱਲ ਗਿਆ, ਇੱਥੇ ਤਾਂ 1 ਕਰੋੜ ਨਾਂ ਕੱਟਣ ਦੀ ਤਿਆਰੀ ਆ, 1 ਕਰੋੜ।
ਹੂੰ ਹੂੰ। ਤੁਸੀਂ ਦੇਖੋ ਫਿਰ ਕਿੱਡਾ ਵੱਡਾ ਅੰਕੜਾ ਬਣ ਜਾਊਗਾ। 7 ਕਰੋੜ 10 ਲੱਖ ਹੈ ਜਿਹੜੇ, ਚਲੋ ਹੁਣ ਵੱਧ ਕੇ ਉਹ 25-30 ਲੱਖ ਹੋ ਗਏ ਹੋਣਗੇ ਵੋਟਰ, ਤੇ ਉਹਨਾਂ ਦੇ ਵਿੱਚੋਂ ਜੇ 1 ਕਰੋੜ ਕੱਟ ਦਿੱਤਾ ਜਾਂਦਾ ਤਾਂ ਅੰਦਾਜ਼ਾ ਲਾਉਣਾ ਔਖਾ ਨਹੀਂ ਹੈ ਕਿ ਕਿੰਨੇ ਪਰਸੈਂਟ ਵੋਟਰ ਆ ਜਿਹੜੇ ਸਿੱਧੇ ਹਟਾ ਦਿੱਤੇ ਜਾਣਗੇ।
ਜੀ ਬਿਲਕੁਲ, ਇਹ ਮਤਲਬ ਕੋਈ ਤੁਸੀਂ ਇਹ ਦੇਖੋ, ਜਿਹੜੀ ਹੁਣ ਤੱਕ ਜਾਣਕਾਰੀ ਮੇਰੇ ਸਾਹਮਣੇ ਪਈ ਆ ਉਹਦੇ ਮੁਤਾਬਕ 56,37,731 ਨਾਵਾਂ ਦੀ ਤਾਂ ਪਛਾਣ ਕਰ ਲਈ ਹੈ ਜਿਹੜੇ ਹਟਾ ਦੇਣੇ ਆ।
ਜੀ।
ਇਹ ਇਲੈਕਸ਼ਨ ਕਮਿਸ਼ਨ ਵੱਲੋਂ ਇਸ਼ਾਰਾ ਹੋ ਗਿਆ, ਇਹ ਤਾਂ ਉਹ ਨਾਂ ਨੇ ਜਿਹੜੇ ਹਟਾ ਦੇਣੇ ਨੇ।
ਅੱਛਾ। ਹੂੰ ਹੂੰ ਹੂੰ।
ਇਸ ਤੋਂ ਇਲਾਵਾ ਕੁਝ ਹੋਰ ਕੈਟਾਗਰੀਆਂ ਵੀ ਨੇ ਸੁਖਨੈਬ ਜੀ। ਉਹਦੇ ਚ ਪਹਿਲੀ ਕੈਟਾਗਰੀ ਆ ਮਰੇ ਹੋਏ ਬੰਦਿਆਂ ਦੀ।
ਜੀ।
ਕਹਿੰਦੇ ਮਰੇ ਬੰਦਿਆਂ ਦੀ ਵੀ ਪਛਾਣ ਹੋ ਗਈ ਆ, ਇਹਨਾਂ ਦੀ ਗਿਣਤੀ 23,98,345 ਨਿਕਲੀ ਜੀ।
ਹੂੰ ਹੂੰ। ਜੀ।
ਇਹ ਉਹਨਾਂ ਤੋਂ ਅਲੱਗ ਨੇ ਜਿਹੜੇ ਉਹ 56 ਲੱਖ ਨੇ, ਇਹ ਉਹਨਾਂ ਤੋਂ ਅਲੱਗ 23,98,000, ਜਾਣੀ 24 ਲੱਖ ਮੰਨ ਲਓ।
ਓਕੇ।
ਕਹਿੰਦੇ ਜਿਹੜੇ ਹੋਰ ਕਿਧਰੇ ਜਾ ਕੇ ਵਸ ਗਏ, ਆਪਣੇ ਟਿਕਾਣੇ ਜਿਹੜੇ ਪੁਰਾਣੇ ਸੀ ਉੱਥੋਂ ਛੱਡ ਗਏ ਨੇ, ਉਹਨਾਂ ਦੀ ਗਿਣਤੀ ਵੀ 19 ਲੱਖ ਤੋਂ ਵੱਧ ਆ।
ਹੂੰ ਹੂੰ ਹੂੰ।
ਤੇ 10 ਲੱਖ ਤੋਂ ਵੱਧ ਕਹਿੰਦੇ ਅਣਪਛਾਤੇ ਲੱਭ ਗਏ, ਜਿਹਨਾਂ ਦੀ ਕੋਈ ਪਛਾਣ ਨਹੀਂ ਮਿਲ ਰਹੀ।
ਅੱਛਾ।
ਹਾਂ, ਤੇ ਇਸ ਤਰ੍ਹਾਂ ਜਿਹੜੇ ਹੋਰ ਸਾਰੇ ਵੱਖ-ਵੱਖ ਸ਼੍ਰੇਣੀਆਂ ਦੀ ਜਿਹਨਾਂ ਨੂੰ ਬਾਹਰ ਕੀਤਾ ਜਾ ਰਿਹਾ, ਉਹਨਾਂ ਦੀ ਕੁੱਲ ਗਿਣਤੀ 46,000 832।
ਹੂੰ ਜੀ।
ਜਦ ਕੁੱਲ ਮਿਲਾ ਕੇ ਇਹ ਜਿਹੜੀ ਸਾਰੀ ਗਿਣਤੀ ਹੈ, ਜਿਹੜੀ ਮੈਂ ਤੁਹਾਨੂੰ ਹੁਣ ਦੱਸੀ ਆ, ਤਿੰਨ ਉਹਦੇ ਵੱਖਰੇ ਅੰਕ ਕਰਕੇ, ਇਹ ਕੁੱਲ ਗਿਣਤੀ 97 ਲੱਖ ਬਣ ਗਈ ਆ। ਤੇ ਇਹ 97 ਲੱਖ ਤੇ ਸੀਮਤ ਨਹੀਂ ਹੈ, ਇਹ ਕਿਹਾ ਗਿਆ ਵੀ ਇਹ ਹੋਰ ਵੱਧ ਸਕਦੀ ਹੈ।
ਜੀ। ਹੂੰ ਹੂੰ।
ਇਹ ਜਿਹੜੀ ਚੋਣ ਕਮਿਸ਼ਨ ਵੱਲੋਂ ਪਰਚੀ ਆਈ ਹੈ ਨਾ, ਉਹਦੇ 'ਚ ਲਿਖਿਆ ਵੀ ਇਹ ਹੋਰ ਵੱਧ ਸਕਦੀ ਹੈ ਅਜੇ।
ਓਕੇ। ਹੂੰ ਹੂੰ।
ਹੁਣ 97 ਲੱਖ ਦਾ ਮਤਲਬ 1 ਕਰੋੜ ਹੀ ਹੋ ਗਿਆ, ਕਿਉਂਕਿ ਅਜੇ ਹੋਰ ਵਧਣੀ ਆ, ਅਜੇ ਘਟਣੀ ਤਾਂ ਹੈ ਨਹੀਂ, ਵਧਣੀ ਆ।
ਬਿਲਕੁਲ। ਹੂੰ ਹੂੰ।
ਸੋ ਇਸ ਕਰਕੇ ਇੱਕ ਹੋਰ ਗੱਲ ਜਿਹੜੀ, ਜਿੱਥੇ ਉੱਥੇ SIR ਬੜੀ ਤੇਜ਼ੀ ਨਾਲ ਚੱਲਦੀ ਆ, ਉੱਥੇ ਰਾਜਨੀਤੀ ਵੀ ਬੜੀ ਤੇਜ਼ੀ ਨਾਲ ਚੱਲ ਰਹੀ ਆ, ਰਾਜਨੀਤਿਕ ਖੇਡ ਵੀ ਮਿਹਣੋ ਮਿਹਣੀ ਵੀ ਹੋ ਰਹੇ ਨੇ।
ਹੂੰ ਜੀ। ਹੂੰ
ਚੋਣ ਕਮਿਸ਼ਨ ਨੇ ਨਾ ਜਦੋਂ ਇਹ SIR ਸ਼ੁਰੂ ਕੀਤੀ ਸੀ, ਸੁਖਨੈਬ ਜੀ ਦੇਖੋ ਗੇਮ ਪਤਾ ਕਿਵੇਂ ਲੱਗਦੀ ਹੈ।
ਹੂੰ।
ਜਦੋਂ ਚੋਣ ਕਮਿਸ਼ਨ ਨੇ ਸ਼ੁਰੂ ਕੀਤੀ, ਤੁਹਾਨੂੰ ਪਤਾ ਬਿਹਾਰ ਵੇਲੇ ਵੀ ਇਹੀ ਕਹਿੰਦੇ ਸੀਗੇ, ਸਾਰੇ ਫਾਰਮ ਵਾਪਸ ਆ ਗਏ ਜੀ, 99% ਆ ਗਏ ਜੀ, 98% ਆ ਗਏ ਜੀ, ਕੋਈ ਇੱਕ ਅੱਧਾ ਹੀ ਰਹਿ ਗਿਆ ਹੋਊਗਾ, ਨਹੀਂ ਤਾਂ ਸਾਰੇ ਹੀ ਵਾਪਸ ਆ ਗਏ।
ਬਿਲਕੁਲ। ਹੂੰ
ਉਹ ਲੋਕਾਂ ਨੂੰ ਤਸੱਲੀ ਦਿਵਾਉਣ ਲਈ ਸੀ ਵੀ ਫਿਕਰ ਨਾ ਕਰੋ, ਨਾਂ ਨਹੀਂ ਕੱਟੇ ਜਾਣੇ, ਤੇ ਬਾਅਦ ਚ 70 ਲੱਖ ਕੱਟਤੇ ਸੀ।
ਹੂੰ ਹੂੰ। ਸਹੀ।
ਇੱਥੇ ਵੀ ਚੋਣ ਕਮਿਸ਼ਨ ਦੀਆਂ ਜਿਹੜੀਆਂ ਮੁੱਢਲੀਆਂ ਰਿਪੋਰਟਾਂ ਨੇ, ਆਪਣੀਆਂ ਰਿਪੋਰਟਾਂ ਚੋਣ ਕਮਿਸ਼ਨ ਦੀਆਂ, ਇਹ ਕੋਈ ਦੂਜੀ ਨਹੀਂ ਮੈਂ ਗੱਲ ਕਰਦਾ, ਚੋਣ ਕਮਿਸ਼ਨ ਦੀਆਂ ਮੁੱਢਲੀਆਂ ਰਿਪੋਰਟਾਂ ਦੇ ਵਿੱਚ ਇਹ ਗੱਲ ਕਹੀ ਗਈ ਵੀ ਸੂਬੇ 'ਚ 2000 ਤੋਂ ਵੱਧ ਬੂਥਾਂ ਦੇ ਉੱਤੇ ਕੋਈ ਵੋਟਰ ਜਿਹੜਾ ਉਹਦੀ ਮ੍ਰਿਤੂ ਨਹੀਂ ਹੋਈ, ਮੌਤ ਨਹੀਂ ਹੋਈ।
ਜੀ।
ਇਹ ਚੋਣ ਕਮਿਸ਼ਨ ਨੇ ਕਿਹਾ ਸੀ, ਪਾਰਟੀਆਂ ਨੇ ਨਹੀਂ ਸੀ ਕਿਹਾ, ਚੋਣ ਕਮਿਸ਼ਨ ਨੇ ਕਿਹਾ ਸੀ।
ਹੂੰ। ਅੱਛਾ। ਅੱਛਾ। ਹੂੰ
ਉਹ ਕਹਿੰਦੇ ਚੋਣ ਕਮਿਸ਼ਨ ਨੇ ਆਪ ਸੂਚਿਤ ਕੀਤਾ ਬਈ 2208 ਪੋਲਿੰਗ ਸਟੇਸ਼ਨਾਂ ਵਿੱਚ ਕੋਈ ਵੀ ਬੰਦਾ ਮਰਿਆ ਹੋਇਆ ਨਹੀਂ ਮਿਲਿਆ, ਕੋਈ ਉੱਥੋਂ ਟ੍ਰਾਂਸਫਰ ਹੋ ਕੇ ਨਹੀਂ ਗਿਆ ਤੇ ਕੋਈ ਡੁਪਲੀਕੇਟ ਵੋਟ ਨਹੀਂ ਮਿਲੀ ਹੈ।
ਹੂੰ ਹੂੰ।
ਜਿੰਨੇ ਜਨਗਣ ਜਿਹੜੇ ਉਹ ਗਣਨਾ ਫਾਰਮ ਨੂੰ ਜਿਹਨੂੰ ਕਹਿੰਦੇ ਨੇ, ਉਹ ਜਿਹੜੇ ਗਣਨਾ ਫਾਰਮ ਸੀ ਜਿੰਨੇ ਦਿੱਤੇ ਸੀ, ਕਹਿੰਦੇ ਸਾਰੇ ਦੇ ਸਾਰੇ 100% ਵਾਪਸ ਆ ਗਏ।
ਹਾਂਜੀ। ਓਕੇ।
ਜਦੋਂ ਇਹ ਜਾਣਕਾਰੀ ਸਾਹਮਣੇ ਆਈ ਤਾਂ ਫਿਰ ਅਸਲੀ ਤੰਤਰ ਹਿਲਜੁਲ ਹੋਈ, ਤਾਂ BJP ਵੱਲੋਂ ਇਹਦਾ ਬੜਾ ਤਿੱਖਾ ਵਿਰੋਧ ਕੀਤਾ ਗਿਆ।
ਹੂੰ ਹੂੰ।
ਜਦੋਂ ਇਹਦਾ ਤਿੱਖਾ ਵਿਰੋਧ ਹੋਇਆ ਤਾਂ ਫਿਰ ਚੋਣ ਕਮਿਸ਼ਨ ਫਿਰ ਉੱਠ ਖੜਿਆ, ਫਿਰ ਜਾਗ ਗਿਆ।
ਜੀ।
ਫਿਰ ਉਹ ਕਹਿੰਦੇ ਜੀ ਵੀ ਹੁਣ ਜਿਹੜੀ ਨਵੀਂ ਜਾਣਕਾਰੀ ਆਈ ਆ, ਚੋਣ ਕਮਿਸ਼ਨ ਨੇ ਫਿਰ ਰਿਪੋਰਟਾਂ ਮੰਗਣੀਆਂ ਸ਼ੁਰੂ ਕਰਤੀਆਂ ਥੱਲਿਓ, ਫਿਰ ਰਿਪੋਰਟਾਂ ਦਿਓ ਜੀ, ਅੱਜ ਆਥਣ ਤੱਕ ਆਹ ਦੱਸੋ, ਅੱਜ ਸ਼ਾਮ ਤੱਕ ਆਹ ਦੱਸੋ, 4 ਵਜੇ ਤੱਕ ਆਹ ਦੱਸੋ।
ਓਕੇ।
ਤਾਂ ਫਿਰ ਜਿਹੜੇ ਇਹੋ ਜਿਹੇ ਬੂਥ ਸੀ ਜਿਹੜੇ ਪਹਿਲਾਂ 2208 ਦੱਸੇ ਸੀ ਵੀ ਉੱਥੇ ਕੋਈ ਮਰਿਆ ਨਹੀਂ ਹੈ, ਕੋਈ ਟ੍ਰਾਂਸਫਰ ਨਹੀਂ ਹੋਇਆ ਤੇ ਕੋਈ ਡੁਪਲੀਕੇਟ ਵੀ ਨਹੀਂ ਮਿਲਿਆ, ਇਹਨਾਂ ਦੀ ਗਿਣਤੀ ਫਿਰ ਘਟਣੀ ਸ਼ੁਰੂ ਹੋ ਗਈ।
ਹੂੰ ਹੂੰ। ਜੀ।
ਇਹ ਘਟਦੀ ਘਟਦੀ 2208 ਤੋਂ ਫਿਰ ਸਿੱਧੀ 480 ਤੇ ਆ ਗਈ, ਫਿਰ ਸਿੱਧੀ 29 ਤੇ ਆ ਗਈ, ਫਿਰ 7 ਤੇ ਆ ਗਈ, ਹੁਣ ਸਿਰਫ 2 ਰਹਿ ਗਏ।
ਅੱਛਾ। ਜੀ। ਕੱਲੇ ਨਸੀ। ਹੂੰ ਹੂੰ।
ਹੁਣ ਕਹਿੰਦੇ ਕੁੱਲ 2 ਹੀ ਬੂਥ ਨੇ ਜਿੱਥੇ ਕੋਈ ਮਰਿਆ ਨਹੀਂ, ਜਿੱਥੇ ਕੋਈ ਡੁਪਲੀਕੇਟ ਵੋਟ ਨਹੀਂ ਹੈ, ਜਿੱਥੇ ਕੋਈ ਟ੍ਰਾਂਸਫਰ ਨਹੀਂ ਹੋਇਆ, ਛੱਡ ਕੇ ਨਹੀਂ ਗਿਆ ਪਿੰਡ, ਉੱਥੇ ਹੀ ਆ।
ਓਕੇ। ਹੂੰ ਹੂੰ।
ਤੇ ਇਹ ਹੁਣ ਜਿਹੜਾ ਬੂਥ ਦਾ ਡਾਟਾ ਲੈ ਕੇ ਆ ਜਿਹੜਾ ਹੁਣ ਨਵਾਂ ਡਾਟਾ ਸਾਹਮਣੇ ਆ ਗਿਆ, ਇਹਨੂੰ ਲੈ ਕੇ ਕੁਦਰਤੀ ਗੱਲ ਆ ਵੀ ਰਾਜਨੀਤਿਕ ਟਕਰਾਅ ਤੇਜ਼ ਹੋਣਾ ਹੀ ਸੀ।
ਜੀ।
ਬਿਲਕੁਲ।
ਤੇ 2208 ਬੂਥਾਂ ਤੇ ਜਦੋਂ ਸਾਰੇ ਫਾਰਮ ਵਾਪਸ ਆਉਣ ਦਾ ਮੁੱਦਾ ਸਾਹਮਣੇ ਆਇਆ ਤਾਂ ਭਾਜਪਾ ਨੇਤਾ ਜਿਹੜੇ ਸੀ ਉਹਨਾਂ ਨੇ ਤਿੱਖੇ ਹਮਲੇ ਸ਼ੁਰੂ ਕਰਤੇ ਤੇ ਦਿੱਤਾ ਜਵਾਬ ਤ੍ਰਿਣਮੂਲ ਕਾਂਗਰਸ ਨੇ ਵੀ ਆ। ਸਭ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਉਹ ਬੀਜੇਪੀ ਦੇ ਸੁਮਿੱਤਰ ਖਾਨ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਵੱਲੋਂ ਆਇਆ। ਉਹ ਕਹਿੰਦੇ ਵੀ ਟਿੱਚਰ ਕਰਦੇ ਆ, ਕਹਿੰਦੇ ਵੀ ਜੇ ਕੋਈ ਮਰਨਾ ਨਹੀਂ ਚਾਹੁੰਦਾ ਤਾਂ ਉਹ ਪੱਛਮੀ ਬੰਗਾਲ ਚ ਆ ਜਾਵੇ। ਸੌਰੀ, ਪੱਛਮੀ ਬੰਗਾਲ ਮੇਰੇ ਮੂੰਹੋਂ ਨਿਕਲ ਗਿਆ, ਕੋਈ ਪੁਰਾਣੀ ਆਦਤ ਪਈ ਹੋਈ ਆ, ਪਹਿਲਾਂ ਇਹ ਪੱਛਮੀ ਬੰਗਾਲ ਹੁੰਦਾ ਸੀ। ਕਹਿੰਦਾ ਵੀ ਜੇ ਕੋਈ ਮਰਨਾ ਨਹੀਂ ਚਾਹੁੰਦਾ ਨਾ ਉਹ ਬੰਗਾਲ ਚ ਆ ਜਾਓ, ਇੱਥੇ ਕੋਈ ਨਹੀਂ ਮਰਦਾ। 2000 ਤੋਂ ਵੱਧ ਬੂਥਾਂ ਤੇ ਕੋਈ ਮੌਤ ਨਹੀਂ ਹੋਈ ਤੇ ਨਾ ਹੀ ਇੱਥੋਂ ਕਿਤੇ ਕੋਈ ਹੋਰ ਗਿਆ, ਇਹ ਬੰਗਾਲ ਹੈ ਜੀ।
ਜੀ।
ਤੇ ਉਧਰ ਫਿਰ ਜਵਾਬ ਦੇਣ ਵਾਲੇ ਵੀ ਘੱਟ ਨਹੀਂ ਹੈਗੇ। ਤ੍ਰਿਣਮੂਲ ਕਾਂਗਰਸ ਵੱਲੋਂ ਵੀ ਆ ਗਿਆ ਜਵਾਬ। ਫਿਰਹਾਦ ਹਕੀਮ ਜੀ ਨੇ, ਉਹ ਕਿਉਂਕਿ ਮੁਸਲਿਮ ਏਰੀਆ ਵਾ ਜ਼ਿਆਦਾ, ਜਿਹੜੇ ਏਰੀਆ ਦੀ ਆਪਾਂ ਗੱਲ ਕਰ ਰਹੇ ਸੀ, ਕਿਉਂਕਿ ਜ਼ਿਆਦਾ ਵੱਡਾ ਹਮਲਾ ਉੱਥੇ ਹੀ ਹੋਣਾ ਵਾ ਜਿੱਥੇ ਮੁਸਲਿਮ ਨੇ ਤੇ ਜਾਂ ਦੂਜੇ ਹਾਂ, ਤੇ ਮਿਨੋਰਟੀਜ਼ ਨੂੰ ਉਹਨਾਂ ਨੇ ਕਿਹਾ ਵੀ ਇਹ ਤਾਂ ਉਹਨਾਂ ਦੇ ਬਹਾਨੇ ਨੇ, ਉਹ ਜਾਣਦੇ ਨੇ ਵੀ ਉਹ ਇੱਥੋਂ ਹਾਰ ਜਾਣਗੇ ਤੇ ਉਹ ਬੰਗਾਲ 'ਚ ਹਰ ਜਗ੍ਹਾ ਹਾਰਨਗੇ, ਬਹਾਨੇ ਜਿੰਨੇ ਮਰਜ਼ੀ ਬਣਾ ਲੈਣ, ਚਾਹੇ ਕੋਈ ਲੱਭ ਲੈਣ।
ਮਿਨੋਰਟੀਜ਼ ਨੇ।
ਕਹਿੰਦੇ ਹੁਣ ਉਹਨਾਂ ਨੂੰ ਹਾਲਾਂਕਿ ਜੋਟੀਦਾਰ ਚੋਣ ਕਮਿਸ਼ਨ ਮਿਲਿਆ ਹੋਇਆ, ਪਰ ਇਹਦੇ ਬਾਵਜੂਦ ਬੰਗਾਲ ਦੀ ਧਰਤੀ ਜਿਹੜੀ ਆ ਉਹ ਇਨਕਲਾਬੀਆਂ ਦੀ, ਯੋਧਿਆਂ ਦੀ ਧਰਤੀ ਆ ਤੇ ਬੰਗਾਲ ਤੇ ਪੰਜਾਬ ਹੀ ਐਸੇ ਦੋ ਸੂਬੇ ਨੇ ਜਿੱਥੋਂ ਆਜ਼ਾਦੀ ਦੀ ਚਿਣਗ ਵੀ ਜਿਹੜੀ ਇੱਥੋਂ ਹੀ ਸ਼ੁਰੂ ਹੋਈ ਸੀ ਤੇ ਬਾਅਦ ਚ ਵੰਡ ਵੀ ਇਹਨਾਂ ਸੂਬਿਆਂ ਨੂੰ ਝੱਲਣੀ ਪਈ ਸੀ। ਇਹ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ ਨੇ। ਹੁਣ ਸੁਖਨੈਬ ਜੀ ਤੁਸੀਂ ਇਹ ਦੇਖੋ ਵੀ ਜਿਹੜੇ ਚੋਣ ਕਮਿਸ਼ਨ ਕੀ ਕਹਿ ਰਿਹਾ ਵਾ। ਚੋਣ ਕਮਿਸ਼ਨ ਇਹ ਕਹਿ ਰਿਹਾ ਵਾ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਭੰਬਲ ਭੂਸੇ ਵਾਲੀ ਸਥਿਤੀ ਬਣੀ ਪਈ ਆ। ਹੁਣ ਇਹ 9 ਚ ਕਿੰਨੇ ਵਾਪਸ ਆਉਣਗੇ ਅੰਦਰ, ਕਿੰਨੇ ਰਹਿ ਜਾਣਗੇ, ਕਿੰਨੇ ਹੋਰ ਸ਼ਾਮਲ ਕਰਨੇ ਨੇ। ਹੁਣ ਤੱਕ ਤਾਂ ਜੇ ਤੁਸੀਂ ਦੇਖੋ ਜਦੋਂ ਵੀ ਕਿਤੇ ਚੋਣਾਂ ਹੁੰਦੀਆਂ ਸੀ ਕਦੇ ਵੀ, ਚਾਹੇ ਵਿਧਾਨ ਸਭਾ ਦੀਆਂ ਹੋਣ ਚਾਹੇ ਲੋਕ ਸਭਾ ਦੀਆਂ ਹੋਣ, ਤਾਂ ਜਿੱਥੇ ਜਨਤਾ ਨੇ ਵੋਟ ਪਾਉਣੀ ਹੁੰਦੀ ਹੈ, ਰਾਜ ਸਭਾ ਦੀਆਂ ਵੋਟਾਂ ਵੇਲੇ ਤਾਂ ਐਮਐਲਏ ਐਮਪੀ ਵੋਟ ਪਾਉਂਦੇ, ਪਰ ਜਦੋਂ ਇਹ ਵੋਟਾਂ ਪੈਣੀਆਂ ਹੁੰਦੀਆਂ ਜਿਹਦੇ ਚ ਆਮ ਲੋਕਾਂ ਨੇ ਸ਼ਾਮਲ ਹੋਣਾ ਹੁੰਦਾ, ਤਾਂ ਉੱਥੇ ਆਮ ਤੌਰ ਤੇ ਸੂਬਿਆਂ ਦੇ ਵਿੱਚ ਵੀ ਜਿਹੜੇ ਰਾਜ ਚੋਣ ਕਮਿਸ਼ਨ ਨੇ ਉਹ ਕਿਸੇ ਨਾ ਕਿਸੇ ਨੂੰ ਆਪਦਾ ਬ੍ਰਾਂਡ ਐਂਬੈਸਡਰ ਬਣਾਉਂਦੇ ਨੇ ਤੇ ਉਹਨਾਂ ਤੋਂ ਅਪੀਲਾਂ ਕਰਾਉਂਦੇ ਨੇ ਵੀ ਕੋਈ ਵੋਟਰ ਰਹਿ ਨਾ ਜਾਵੇ, ਇੱਕ ਵੀ ਵੋਟਰ ਰਹਿ ਨਾ ਜਾਵੇ।
ਹਾਂ ਬਿਲਕੁਲ।
ਮੈਨੂੰ ਲੱਗਦਾ ਵੀ ਹੁਣ ਉਲਟਾ ਕੰਮ ਹੋਇਆ ਹੋਇਆ ਵਾ।
ਜੀ।
ਹੁਣ ਉਹ ਕਹਿੰਦੇ ਵੀ ਜਿਹੜਾ ਰਹਿ ਜਾਵੇ ਉਹੀ ਚੰਗਾ, ਜਿੰਨੇ ਰਹਿ ਜਾਣ ਓਨੇ ਚੰਗੇ। ਤੇ ਹੁਣ ਕਹਿੰਦੇ ਵੀ ਉਹ ਜਿਹੜੀ ਭੰਬਲ ਭੂਸੇ ਵਾਲੀ ਸਥਿਤੀ ਬਣੀ ਹੋਈ ਆ ਵੀ ਕੌਣ ਆਊ ਕੌਣ ਨਹੀਂ, ਇਹਦੇ ਬਾਰੇ ਜਿਹੜੇ ਚੋਣ ਕਮਿਸ਼ਨ ਦੇ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਇਹ ਆ ਵੀ ਕੋਈ ਵੀ ਯੋਗ ਨਾਗਰਿਕ ਬਾਹਰ ਨਾ ਰਹਿ ਜਾਵੇ ਤੇ ਕੋਈ ਯੋਗ ਵਿਅਕਤੀ ਸੂਚੀ 'ਚ ਨਾ ਰਹੇ, ਇਹ ਯਕੀਨੀ ਬਣਾਇਆ ਜਾਊਗਾ।
ਜੀ।
ਤੇ ਕਹਿੰਦੇ SIR ਦੀ ਪ੍ਰਕਿਰਿਆ ਦਾ ਜਿਹੜਾ ਉਦੇਸ਼ ਹੈ ਉਹ ਆ ਨਿਰਪੱਖ, ਧੋਖਾਧੜੀ ਮੁਕਤ ਚੋਣਾਂ ਨੂੰ ਯਕੀਨੀ ਬਣਾਉਣਾ, ਤੇ ਇੱਕੋ ਇੱਕ ਮਕਸਦ ਹੈ ਤੇ ਪੂਰੀ ਮੁਹਿੰਮ ਤੇਜ਼ੀ ਨਾਲ ਚਲਾਈ ਜਾ ਰਹੀ ਹੈ।
ਸਹੀ। ਜੀ।
ਤੇ ਜਦਕਿ ਜਿਹੜੀਆਂ ਵਿਰੋਧੀ ਰਾਜਨੀਤਿਕ ਧਿਰਾਂ ਨੇ ਉਹ ਇਹਦੇ ਉੱਤੇ ਸ਼ੱਕ ਦੀ ਨਿਗਾਹ ਨਾਲ ਦੇਖ ਰਹੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ ਚਾਹੇ
ਗਿੱਲ ਸਾਹਿਬ, ਇਹ ਬੇਸ਼ੱਕ ਇਹ ਰੌਲਾ ਚੱਲ ਹੀ ਰਿਹਾ, ਪਰ ਅਦਾਲਤ ਦੇ ਵਿੱਚ ਇਸ ਮਾਮਲੇ ਨੂੰ ਚੈਲੰਜ ਕੀਤਾ ਜਾਂ ਨਹੀਂ ਕੀਤਾ ਕਿਸੇ ਨੇ ਹਾਲੇ?
ਇਸ ਮਾਮਲੇ ਨੂੰ ਚੈਲੰਜ ਕੀਤਾ ਹੋਇਆ, ਕਿਉਂਕਿ ਆਲਰੇਡੀ ਇਲੈਕਸ਼ਨ ਉਹਦੀ ਚੋਣ ਕਮਿਸ਼ਨ ਦੇ ਜਿਹੜੇ ਪਹਿਲਾਂ ਤੋਂ ਚੱਲਦੀਆਂ ਪਟੀਸ਼ਨਾਂ ਨੇ, ਉਹਨਾਂ ਦੀ ਸੁਣਵਾਈ ਚੱਲ ਰਹੀ ਹੈ।
ਹੂੰ ਹਾਂ, ਉਹ ਤਾਂ ਚੱਲ ਹੂੰ ਹੂੰ
ਪਰ ਜੋ ਅਦਾਲਤਾਂ ਦਾ ਹਾਲ ਹੈ ਸੁਖਨੈਬ ਜੀ, ਆਪਾਂ ਦੇਖ ਹੀ ਲਿਆ।
ਹੂੰ
ਕੋਈ ਵੇਲਾ ਹੁੰਦਾ ਸੀ ਵੀ ਜੇ ਕਿਤੇ ਨਾ ਹੇਠਲੀ ਅਦਾਲਤ, ਜਿਵੇਂ ਤੁਹਾਡੇ ਬਠਿੰਡੇ ਵਾਲੀ ਲੋਕਲ ਅਦਾਲਤ ਜਿਹੜੀ, ਜਿਹਨੂੰ ਆਪਾਂ ਛੋਟੀ ਅਦਾਲਤ ਕਹਿੰਦੇ ਆ, ਜੂਨੀਅਰ ਜੱਜ ਸਾਹਿਬ ਜਿੱਥੇ ਬੈਠਦੇ ਨੇ, ਜੇ ਉਹਨਾਂ ਦਾ ਵੀ ਕੋਈ ਫੈਸਲਾ ਆਉਂਦਾ ਸੀ ਨਾ, ਤਾਂ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਵੀ ਉਹਦੇ ਖਿਲਾਫ ਕੋਈ ਚੂੰ ਵੀ ਕਰ ਜਾਵੇ।
ਜੀ। ਹੂੰ ਹੂੰ
ਤੁਸੀਂ ਅਪੀਲ ਕਰ ਸਕਦੇ ਹੋ ਉੱਪਰਲੀ ਅਦਾਲਤ 'ਚ, ਪਰ ਤੁਸੀਂ ਉਹਦੇ ਖਿਲਾਫ ਖੁੱਲ੍ਹ ਕੇ ਖੁੱਲ੍ਹੇਆਮ ਬੋਲ ਨਹੀਂ ਸਕਦੇ।
ਸਹੀ। ਹੂੰ ਹੂੰ
ਪਰ ਹੁਣ ਤਾਂ ਐਸਾ ਮੌਕਾ ਆ ਗਿਆ ਭਈ ਹੁਣ ਤਾਂ ਲੋਕ ਸੁਪਰੀਮ ਕੋਰਟ ਦੇ ਫੈਸਲੇ ਦੇ ਉੱਤੇ ਵੀ ਟਿੱਪਣੀ ਕਰਦੇ ਨੇ।
ਹੂੰ
ਤੇ ਇਹ ਟਿੱਪਣੀਆਂ ਕਿਉਂ ਹੋਣ ਲੱਗੀਆਂ ਨੇ?
ਹੂੰ
ਕਿਉਂਕਿ ਅਦਾਲਤਾਂ ਨੇ ਆਪਣੀ ਭਰੋਸੇਯੋਗਤਾ ਪਿਛਲੇ ਸਮੇਂ 'ਚ ਖਤਮ ਕਰ ਲਈ ਤੇ ਜਿਹੜੀ ਰਹਿੰਦੀ ਮਾੜੀ ਮੋਟੀ ਆ, ਉਹ ਖਤਮ ਹੁੰਦੀ ਜਾ ਰਹੀ ਹੈ।
ਜੀ। ਹੂੰ ਹੂੰ ਹੂੰ
ਕੱਲ੍ਹ ਹੀ ਇੱਕ ਨਵੀਂ ਗੱਲ ਸਾਹਮਣੇ ਆਈ ਆ, ਦੱਖਣ ਦੀ ਆ, ਦੱਖਣੀ ਭਾਰਤ ਦੀ।
ਜੀ। ਹੂੰ ਹੂੰ
ਉੱਥੋਂ ਦੇ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਦੇ ਖਿਲਾਫ 120 ਜਿਹੜੇ ਸੰਸਦ ਮੈਂਬਰ ਨੇ, ਉਹਨਾਂ ਨੇ ਮਹਾਅਭਿਯੋਗ ਜਿਹਨੂੰ ਕਹਿੰਦੇ ਨੇ, ਉਹ ਫਿਰ ਫਾਈਲ ਦਿੱਤਾ।
ਜੀ। ਹੂੰ ਮਹਾਂਪੁਰਸ਼।
ਹੁਣ ਸਵਾਲ ਆ ਕੇ ਖੜ ਗਿਆ ਲੋਕ ਸਭਾ ਦੇ ਸਪੀਕਰ ਦੇ ਉੱਤੇ,
ਹੂੰ ਹੂੰ ਹੂੰ
ਕਿਉਂਕਿ ਇਹ ਲਿਆਉਣ ਵਾਸਤੇ, ਇਹ ਮਤਾ ਲਿਆਉਣ ਵਾਸਤੇ 100 ਸੰਸਦ ਮੈਂਬਰਾਂ ਦੀ ਲੋੜ ਹੁੰਦੀ ਹੈ। 100 ਤੋਂ ਘੱਟ ਨਾਲੇ ਮਤਾ ਆਉਂਦਾ ਨਹੀਂਗਾ, ਪਰ ਹੁਣ ਹੋ ਗਏ 120।
ਹੂੰ ਹੂੰ ਜੀ।
ਤੇ ਇਹ ਜੱਜ ਸਾਹਿਬ ਦੇ ਉੱਤੇ ਕੁਝ ਮਤਲਬ ਧਾਰਮਿਕ ਮਾਮਲਿਆਂ ਦੇ ਬਾਰੇ ਟਿੱਪਣੀਆਂ, ਉਹ ਵੀ ਅਜੀਬੋ-ਗਰੀਬ ਟਿੱਪਣੀਆਂ, ਤੇ ਕੁਝ ਅਜਿਹੇ ਫੈਸਲੇ ਜਿਨ੍ਹਾਂ ਨਾਲ ਦੇਸ਼ ਦੀ ਧਰਮ ਨਿਰਪੱਖਤਾ ਦੇ ਉੱਤੇ ਸੱਟ ਵੱਜੀ ਆ ਪਿਛਲੇ ਸਮਿਆਂ ਦੇ ਵਿੱਚ, ਉਹਨਾਂ ਨੂੰ ਮੁੱਦਾ ਬਣਾ ਕੇ ਇਹ ਆ ਰਿਹਾ ਵਾ।
ਹੂੰ ਜੀ।
ਤੇ ਇਹ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਆ ਵੀ ਕਿਸੇ ਜੱਜ ਦੇ ਇਹੋ ਜਿਹੇ ਫੈਸਲਿਆਂ ਦੇ ਮਾਮਲੇ ਦੇ ਉੱਤੇ, ਇਹੋ ਜਿਹੇ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਜਿਹੜਾ ਮਹਾਅਭਿਯੋਗ ਜਿਹਨੂੰ ਆਪਾਂ ਕਹਿੰਦੇ ਆ, ਉਹ ਆ ਰਿਹਾ।
ਹੂੰ ਹੂੰ ਜੀ।
ਤੇ ਹੁਣ ਇੱਥੇ ਵੀ ਇਹੀ ਸਵਾਲ ਹੈ ਕਿ ਕੀ ਜਿਹੜਾ ਇਸ ਵੇਲੇ ਸੁਪਰੀਮ ਕੋਰਟ ਦੀ ਸੁਣਵਾਈ ਚੱਲ ਰਹੀ ਆ, ਉੱਥੇ ਕਿਸੇ ਨੂੰ ਕੋਈ ਉਮੀਦ ਹੈ? ਉੱਥੇ ਦੀ ਉਮੀਦ ਤਾਂ ਛੱਡੋ, ਕੱਲ ਪਾਰਲੀਮੈਂਟ ਦੇ ਵਿੱਚ ਵੀ ਚੋਣ ਸੁਧਾਰਾਂ ਦੇ ਨਾਂ ਦੇ ਉੱਤੇ ਜਿਹੜੀ ਬਹਿਸ ਹੋਈ ਆ, ਉਸ ਗਰਮਾ ਗਰਮ ਬਹਿਸ ਦੇ ਵਿੱਚ ਮਨੀਸ਼ ਤਿਵਾੜੀ ਤੋਂ ਲੈ ਕੇ ਹੋਰ ਕਈ ਵੱਡੇ ਵੱਡੇ ਜਿਹੜੇ ਘਾਗ ਲੀਡਰ ਨੇ, ਕਿਉਂਕਿ ਮਨੀਸ਼ ਤਿਵਾੜੀ ਸੁਪਰੀਮ ਕੋਰਟ ਦੇ ਵਕੀਲ ਵੀ ਨੇ, ਉਹਨਾਂ ਵੱਲੋਂ ਜਿਹੜੇ ਸਵਾਲ ਉਠਾਏ ਗਏ ਨੇ, ਉਹਨਾਂ ਨੇ ਤਾਂ ਇਹ ਕਿਹਾ ਵੀ SIR ਹੀ ਜਿਹੜੀ ਆ, ਇਹਦੀ ਪ੍ਰੋਵੀਜ਼ਨ ਹੀ ਹੈ ਨਹੀਂ ਦੇਸ਼ ਦੇ ਸੰਵਿਧਾਨ 'ਚ, ਨਾ ਚੋਣ ਕਮਿਸ਼ਨ ਕੋਲੇ।
ਜੀ। ਜੀ। ਹੂੰ ਅੱਛਾ।
SIR ਕਦੇ ਹੋਈ ਨਹੀਂ ਗੀ।
ਹੂੰ
ਜਿਹੜੀ ਸਰਸਰੀ ਰਿਵੀਜ਼ਨ ਤਾਂ ਹੁੰਦੀ ਹੈ ਹਰ ਚੋਣ ਤੋਂ ਪਹਿਲਾਂ, ਪਰ SIR ਦੇ ਨਾਂ ਦੇ ਉੱਤੇ ਇਹ SIR ਨਹੀਂ ਹੈ ਅਸਲ 'ਚ।
ਹੂੰ ਹੂੰ ਜੀ। ਹੂੰ
ਇਹ ਤਾਂ ਘੱਟ ਗਿਣਤੀਆਂ ਤੇ ਜਿਹੜੇ ਦੂਜੇ ਕੁਛ ਐਸੇ ਲੋਕ ਨੇ ਜਿਹੜੀ ਵਿਰੋਧੀ ਧਿਰ ਦੇ ਸਪੋਰਟਰ ਕਹਿ ਲਓ, ਉਹਨਾਂ ਦੀ ਵੋਟ ਖਤਮ ਕਰਨ ਦਾ ਇੱਕ ਤਰੀਕਾ ਵਾ।
ਹੂੰ
ਤੇ ਕੁਝ ਦਿਨ ਪਹਿਲਾਂ ਜਿਹੜੇ ਵਿਰੋਧੀ ਧਿਰ ਦੇ ਮੁੱਖ ਨੇਤਾ ਨੇ ਰਾਹੁਲ ਗਾਂਧੀ ਲੋਕ ਸਭਾ ਦੇ ਵਿੱਚ, ਉਹਨਾਂ ਨੇ ਤਾਂ ਇਹ ਵੀ ਕਿਹਾ ਸੀ, ਔਰ ਉਹ ਗੱਲ ਠੀਕ ਹੋ ਗਈ ਕਿਸੇ ਹੱਦ ਤਾਈਂ, ਇਹ ਆਪਾਂ ਅੱਜ ਇਹਦੇ ਤੇ ਫੇਰ ਕਿਤੇ ਚਰਚਾ ਕਰਾਂਗੇ, ਵੀ ਮੱਧ ਪ੍ਰਦੇਸ਼ ਦੇ ਇੱਕ ਮੰਤਰੀ ਨੇ ਬਿਆਨ ਦਿੱਤਾ ਵੀ ਜਿਹਦਾ ਵੋਟਰ ਸੂਚੀ 'ਚ ਨਾਂ ਨਹੀਂ ਨਾ, ਉਹਦਾ ਰਾਸ਼ਨ ਕਾਰਡ ਵੀ ਗਿਆ ਸਮਝੋ।
ਜੀ। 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 ਹੂੰ ਜੀ।
ਇਹਦਾ ਮਤਲਬ ਇਹ ਹੋਇਆ ਵੀ ਰਾਹੁਲ ਗਾਂਧੀ ਦੀ ਜਿਹੜੀ ਪਿਛਲੇ ਸਾਲ ਕਹੀ ਗੱਲ ਸੀ, ਉਹ ਸੱਚ ਹੋ ਗਈ। ਉਹਨੇ ਕਿਹਾ ਸੀ ਵੀ ਪਹਿਲਾਂ ਵੋਟ ਖੋਹੀ ਜਾਊਗੀ, ਫਿਰ ਤੁਹਾਡਾ ਰਾਸ਼ਨ ਕਾਰਡ ਖੋਹਿਆ ਜਾਊਗਾ, ਫਿਰ ਤੁਹਾਡਾ ਘਰ ਖੋਹਿਆ ਜਾਊਗਾ, ਫਿਰ ਤੁਹਾਡੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ, ਤੁਹਾਡੇ ਪੱਲੇ ਕੱਖ ਨਹੀਂ ਛੱਡਣਾ ਤੇ ਤੁਹਾਨੂੰ ਚੰਗੇ ਭਲੇ ਨਾਗਰਿਕ ਹੁੰਦਿਆਂ ਨੂੰ ਵਿਦੇਸ਼ੀ ਜਾਂ ਘੁਸਪੈਠੀਏ ਕਹਿ ਦੇਣਾ। ਤੇ ਹੁਣ ਹਾਲਾਤ ਸਵਾਲ ਇੱਕੋ ਹੀ ਆ ਵੀ ਜਿਹੜੇ ਘੁਸਪੈਠੀਏ ਨੇ, ਇਹ ਚੋਣਾਂ ਦੇ ਨਾਲ ਨਾਲ ਤੁਰਦੇ ਆ। ਜਦੋਂ ਚੋਣਾਂ ਬੰਗਾਲ 'ਚ ਹੁੰਦੀਆਂ ਨੇ ਤਾਂ ਘੁਸਪੈਠੀਏ ਸਾਰੇ ਬੰਗਾਲ 'ਚ ਜਾ ਵੜਦੇ ਨੇ, ਜਦੋਂ ਚੋਣਾਂ ਦਿੱਲੀ 'ਚ ਹੁੰਦੀਆਂ ਨੇ ਸਾਰੇ ਰੋਹਿੰਗੀਏ ਦਿੱਲੀ 'ਚ ਆ ਜਾਂਦੇ ਨੇ, ਜਦੋਂ ਚੋਣਾਂ ਬਿਹਾਰ 'ਚ ਹੁੰਦੀਆਂ ਨੇ ਤਾਂ ਸਾਰੇ ਰੋਹਿੰਗੀਏ ਜਾਂ ਘੁਸਪੈਠੀਏ ਜਾਂ ਬੰਗਲਾਦੇਸ਼ੀ ਉਹ ਸਾਰੇ ਬਿਹਾਰ 'ਚ ਚਲੇ ਜਾਂਦੇ ਨੇ। ਬਸ ਪੰਜਾਬ ਦੀ ਵਾਰੀ ਆਉਣ ਵਾਲੀ ਆ, ਪੰਜਾਬ 'ਚ ਵੀ SIR ਚੱਲ ਰਹੀ ਆ, ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕੀ ਬਣਦਾ ਜੀ।
ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਜੁੜੇ ਹੋ, ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸੰਤੋਖ ਸਿੰਘ ਗਿੱਲ ਹੋਰਾਂ ਦੇ ਨਾਲ ਜੁੜ ਕੇ ਅਸੀਂ ਕੁਝ ਮੁੱਦਿਆਂ ਤੇ ਗੱਲਬਾਤ ਕਰ ਰਹੇ ਸੀ। SIR ਦਾ ਮਾਮਲਾ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੁੱਦਿਆਂ ਦੇ ਉੱਤੇ ਅਸੀਂ ਗੱਲਬਾਤ ਕਰਦੇ ਹੋਏ ਤੁਹਾਡਾ ਸਾਥ ਚਾਹਾਂਗੇ। ਗੱਲਾਂ ਚੰਗੀਆਂ ਲੱਗਣ, ਇਹਨੂੰ ਸ਼ੇਅਰ ਕਰਦੇ ਰਹੋ ਤੇ ਅਸੀਂ ਕੁਛ ਨਾ ਕੁਛ ਹੋਰ ਤੁਹਾਡੇ ਰਾਹੀਂ ਤੁਹਾਡੇ ਵਾਸਤੇ ਲਿਆਉਂਦੇ ਰਹੀਏ। ਫਿਰ ਮਿਲਦੇ ਹਾਂ ਜੀ, ਰੱਬ ਰਾਖਾ, ਇਨਸਾਨੀਅਤ ਜਿੰਦਾਬਾਦ।